ਕਈ ਧੋਖੇਬਾਜ਼ ਟਰੈਵਲ ਏਜੰਟਾਂ ਨੇ Punjab ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਕਈ ਪਰਿਵਾਰਾਂ ਨੂੰ ਖੱਜਲ ਖੁਆਰ ਕੀਤਾ ਹੈ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਮੋਹਾਲੀ ਦੇ ਮਟੌਰ ਥਾਣੇ ਦੇ ਵਿੱਚੋਂ, ਜਿੱਥੇ ਕਿ ਕਰੀਬ ਦੋ ਸਾਲ ਤੋਂ ਇੱਕ Travel Agent ਭਗੌੜਾ ਸੀ, ਜਿਸ ਦੇ ਉੱਤੇ ਕਰੀਬ ਅਠਵੰਜਾ ਮਾਮਲੇ ਦਰਜ ਨੇ ਤੇ ਕਰੀਬ ਸਤਾਰਾਂ ਮਾਮਲਿਆਂ ਦੇ ਵਿੱਚ ਉਹ ਭਗੌੜਾ ਸੀ। ਪਰ ਹੁਣ ਕਾਨੂੰਨ ਦੀ ਸਖਤੀ ਤੋਂ ਬਾਅਦ ਉਸਨੇ ਆਪ ਸਰੈਂਡਰ ਕੀਤਾ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਇਸ ਵੇਲੇ ਐੱਸ.ਐੱਚ.ਓ. ਮਟੌਰ ਸਰਦਾਰ ਜਗਦੀਪ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਪਹਿਲਾਂ Daily Post Punjabi ਤੇ।
Thank you.
ਅ ਸਰ, ਮਾਮਲਾ ਇੱਕ ਸਾਹਮਣੇ ਆਇਆ ਜਿਹਦੇ ਵਿੱਚ ਇੱਕ ਭਗੌੜੇ Travel Agent ਨੇ ਆਪ ਸਰੈਂਡਰ ਕੀਤਾ। ਕੀ ਕੁਝ ਮਾਮਲਾ ਹੈ, ਕਿੰਨੇ ਉਸ ਦੇ ਖਿਲਾਫ ਮਾਮਲੇ ਦਰਜ ਸੀ?
ਇਹ ਇੱਕ ਵਰਲਡ ਕੀ ਨਾਂ ਦੀ ਇੱਕ ਜਿਹੜੀ ਆ ਇਮੀਗ੍ਰੇਸ਼ਨ ਕੰਪਨੀ ਸੀਗੀ, ਉਹਨੂੰ ਚਲਾ ਰਿਹਾ ਸੀਗਾ ਬਲਜਿੰਦਰ ਗਰੇਵਾਲ।
ਹੂੰ ਹੂੰ
ਜਿਹੜਾ ਬਲਜਿੰਦਰ ਗਰੇਵਾਲ ਆ, ਪਿਛਲੇ ਲਾਸਟ ਦੋ ਸਾਲਾਂ ਦੇ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਦੇ ਵੱਖ-ਵੱਖ ਜਿਹੜੇ ਕੰਪਲੇਨੈਂਟ ਦੇ ਬਿਆਨਾਂ ਦੇ ਕੰਪਲੇਂਟਾਂ ਦੇ ਆਧਾਰ ਤੇ ਇਹਦੀ ਪੂਰੀ ਇਨਵੈਸਟੀਗੇਸ਼ਨ ਹੋ ਕੇ, ਪੂਰੀ ਇਹਦੀ ਜਾਂਚ ਪੜਤਾਲ ਹੋ ਕੇ ਇਹਦੇ ਖਿਲਾਫ ਅਠਵੰਜਾ ਮੁਕੱਦਮੇ ਜਿਹੜੇ ਥਾਣਾ ਮਟੌਰ ਵਿੱਚ ਦਰਜ ਹੋਏ ਹੈਗੇ।
ਜੀ ਜੀ।
ਉਹਨਾਂ ਨੂੰ ਦਰਜ ਹੋਣ ਤੋਂ ਬਾਅਦ ਪੁਲਿਸ ਵੱਲੋਂ ਇਹਦੀ ਸਰਗਰਮੀ ਨਾਲ ਜਿਹੜੀ ਭਾਲ ਜਾਰੀ ਸੀ। ਇਹ ਆਪਦਾ ਦਫ਼ਤਰ ਬੰਦ ਕਰਕੇ ਸਾਰੇ ਆਪਦੇ ਰੈਜ਼ੀਡੈਂਸ ਟਿਕਾਣਿਆਂ ਤੋਂ ਜਿਹੜਾ ਕਿਤੇ ਦੂਰ ਚਲਿਆ ਗਿਆ ਸੀਗਾ।
ਜੀ
ਇਹ ਪੁਲਿਸ ਦੀ ਗ੍ਰਿਫਤ ਤੋਂ ਕਾਫੀ ਟਾਈਮ ਤੋਂ ਬਾਹਰ ਸੀਗੀ।
ਜੀ।
ਹੁਣ ਜਿਹੜਾ ਇਹਦੇ ਉੱਤੇ ਕਾਫੀ ਪ੍ਰੈਸ਼ਰ ਬਣਾਇਆ ਗਿਆ, ਉਹਦੇ ਨਾਲ ਇਹਨੇ ਜਿਹੜਾ ਕੋਰਟ ਦੇ ਵਿੱਚ ਸਰੈਂਡਰ ਕੀਤਾ ਗਾ।
ਹੂੰ
ਆਫਟਰ that ਅਸੀਂ ਇਹਦਾ ਪੁਲਿਸ ਰਿਮਾਂਡ ਲਿਆ ਗਿਆ। ਦੌਰਾਨੇ ਰਿਮਾਂਡ ਇਹਦੀ ਪੁੱਛਗਿੱਛ ਕਰ ਰਹੇ ਹਾਂ, ਇੰਟਰੋਗੇਟ ਕਰ ਰਹੇ ਹਾਂ ਵੀ ਇਹਦੇ ਨਾਲ ਹੋਰ ਕੌਣ-ਕੌਣ ਮਿਲਿਆ ਸੀ ਜਾਂ ਇਹਨੇ ਕੋਈ ਇਹਦੇ ਜਿਹੜੀ ਇਨਕਮ ਤੋਂ ਕੋਈ ਪ੍ਰਾਪਰਟੀ ਬਣਾਈ।
ਜੀ ਹੂੰ ਹੂੰ
ਉਹਦੇ ਅਕੋਰਡਿੰਗ, ਕਾਨੂੰਨ ਦੇ ਅਕੋਰਡਿੰਗ ਜੋ ਵੀ ਬਣਦਾ ਅਗਲੀ ਕਾਰਵਾਈ ਅਸੀਂ ਫਰਦਰ ਅਮਲ ਚ ਲਿਆਵਾਂਗੇ।
ਸਰ, ਇਹ ਭਗੌੜਾ ਵੀ ਸੀਗਾ, ਪੀਓ ਸੀ ਇਹ ਕਈ ਮਾਮਲੇ, ਕਿੰਨੇ ਕੁ ਮਾਮਲਿਆਂ 'ਚ ਪੀਓ ਸੀ?
ਇਹ ਅਠਵੰਜਾ ਮੁਕੱਦਮੇ ਦੇ ਟੋਟਲ ਦਰਜ ਸੀਗੇ, ਉਹਨਾਂ ਦੇ ਵਿੱਚੋਂ ਅਠਾਰਾਂ ਮੁਕੱਦਮੇ ਦੇ ਵਿੱਚ ਪੀਓ ਹੋਏ ਸੀਗਾ।
ਜੀ
ਬਾਕੀਆਂ 'ਚ ਵੀ ਪ੍ਰੋਸੀਡਿੰਗ ਚੱਲ ਰਹੀ ਸੀਗੀ ਤੇ ਪਰ ਇਹ ਹੁਣ ਜਲਦੀ ਉਹ ਗ੍ਰਿਫਤਾਰ ਹੋ ਗਿਆ, ਉਹਦਾ ਕਰਕੇ ਪ੍ਰੋਸੀਡਿੰਗ ਸਾਰੀ ਰੁਕ।
ਜੀ। ਸਰ, ਇਸ ਦੀ ਗ੍ਰਿਫਤਾਰੀ ਤੋਂ ਬਾਅਦ ਪੀੜਿਤ ਪਰਿਵਾਰ ਕੋਈ ਸਾਹਮਣੇ ਆਏ ਨੇ?
ਪੀੜਤ ਪਰਿਵਾਰ ਤਾਂ ਪਹਿਲਾਂ ਤੋਂ ਹੀ ਆ ਰਹੇ ਆ। ਜਦੋਂ ਦੇ ਠੱਗੀ ਦਾ ਸ਼ਿਕਾਰ ਹੋਇਆ, ਉਦੋਂ ਤੋਂ ਬਾਰ-ਬਾਰ ਪੀੜਤ ਪਰਿਵਾਰਾਂ ਦੀ ਇਹੀ ਮੰਗ ਸੀ ਵੀ ਇਹਨੂੰ ਗ੍ਰਿਫਤਾਰ ਕੀਤਾ ਜਾਵੇ।
ਜੀ
ਜਿਹੜਾ ਕਾਨੂੰਨ ਦੇ ਮੁਤਾਬਕ ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ ਹੈਗਾ। ਫਰਦਰ ਇਹਨੂੰ ਹੁਣ ਜਿਹੜਾ ਅਗਲੀ ਇਨਵੈਸਟੀਗੇਸ਼ਨ ਵਾਸਤੇ ਪੁੱਛਗਿੱਛ ਕਰ ਰਹੇ ਹਾਂ।
ਸਰ, ਕਿੰਨੇ ਕੁ ਅਮਾਉਂਟ ਦੀ ਠੱਗੀ ਹੁਣ ਤੱਕ ਇਹ ਲੋਕਾਂ ਦੇ ਨਾਲ ਕਰ ਚੁੱਕਾ ਹੈ?
ਇਹਦੀ ਅਮਾਉਂਟ ਦੀ ਗੱਲ ਕਰੇ ਤਾਂ ਵੱਖ-ਵੱਖ ਮੁਕੱਦਮੇ ਵਿੱਚ ਵੱਖ-ਵੱਖ ਆ, ਕਿਸੇ 'ਚ ਕਿੰਨੀ ਆ, ਕਿਸੇ 'ਚ ਕਿੰਨੀ ਆ। ਟੋਟਲ ਅਮਾਉਂਟ ਨੀਅਰ ਅਬਾਊਟ ਚਾਰ ਕਰੋੜ ਦੇ ਕਰੀਬ ਬਣ ਜਾਂਦੀ ਆ।
ਤੇ ਸਰ, ਤੁਹਾਨੂੰ ਲੱਗਦਾ ਹੈ ਕਿ ਵਰਲਡ ਕੀ ਦਾ ਜਿਹੜਾ ਇਹ ਏਜੰਟ ਸੀ, ਇਸ ਨੂੰ ਵੇਖ ਕੇ, ਕਿਉਂਕਿ ਤੁਹਾਡੇ ਥਾਣੇ ਦੇ ਅਧਿਕਾਰ ਖੇਤਰ ਦੇ ਵਿੱਚ ਕਈ Travel Agent ਆਉਂਦੇ ਨੇ, ਤੇ ਉਹ ਹੁਣ ਸਬਕ ਲੈਣਗੇ, ਠੱਗੀਆਂ ਨਹੀਂ ਕਰਨਗੇ?
ਅਸਲ ਦੇ ਵਿੱਚ ਜਿਹੜੇ ਸ- Punjab ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਤੇ ਮਾਨਯੋਗ ਜਿਹੜਾ ਅ, ਸਾਡੇ ਸੀਨੀਅਰ ਅਫਸਰ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਸਾਰੇ ਇਮੀਗ੍ਰੇਸ਼ਨਾਂ ਨੂੰ ਟਾਈਮ ਟਾਈਮ ਤੇ ਚੈੱਕ ਕਰਦੇ ਰਹਿੰਦੇ ਹਾਂ ਵੀ ਇਹ ਜਿਹੜੇ ਅ, ਇਹਨਾਂ ਦੇ ਅ, ਕਾਨੂੰਨ ਬਣੇ ਆ, ਇਹਨਾਂ ਦੇ ਰੂਲ ਰੈਗੂਲੇਸ਼ਨ ਬਣੇ ਆ, ਉਹਦੀਆਂ ਹਦਾਇਤਾਂ ਦੀ ਇਹ ਪਾਲਣਾ ਕਰਦੇ ਆ ਕਿ ਨਹੀਂ ਕਰਦੇ।
ਜੀ। ਹੂੰ ਹੂੰ
ਜੇ ਕੋਈ ਨਹੀਂ ਬ- ਕਰਦਾ ਤੇ ਉਹਦੇ ਖਿਲਾਫ ਜਿਹੜੀ ਇਹ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈਗੀ। ਫਰਦਰ ਅਸੀਂ ਇਹ ਵੀ ਇਨਸ਼ੋਰ ਕਰਾਂਗੇ ਵੀ ਕੋਈ ਹੋਰ ਤਾਂ ਨਹੀਂ ਇਦਾਂ ਦਾ ਜਿਹੜਾ ਕੋਈ ਕੱਲ ਨੂੰ ਇਦਾਂ ਦੀ ਪ੍ਰੋਬਲਮ ਫੇਸ ਕਰੇ।
ਹੂੰ ਜੀ। ਮੇਰਾ ਸਰ ਆਖਰੀ ਸਵਾਲ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਉਹਨਾਂ ਧੋਖੇ ਟਰੈਵਲ ਏਜੰਟਾਂ ਨੂੰ ਜੋ ਕਈ ਪਰਿਵਾਰਾਂ ਦੇ ਸੁਪਨਿਆਂ ਨੂੰ ਸਿਰਫ ਪੈਸਿਆਂ ਕਰਕੇ ਜਾਂ ਤਾਂ ਵੇਚ ਦਿੰਦੇ ਨੇ ਕਹਾਂਗੇ ਜਾਂ ਉਹਨਾਂ ਨਾਲ ਖਿਲਵਾੜ ਕਰਦੇ ਨੇ, ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ?
ਅਸੀਂ ਤਾਂ ਟਰੈਵਲ ਏਜੰਟਾਂ ਨੂੰ ਇਹੀ ਕਹਾਂਗੇ ਵੀ ਬਿਲਕੁਲ ਸਹੀ ਤੇ ਲੀਗਲ ਕੰਮ ਕਰਨ। ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਨੂੰ ਕਾਨੂੰਨ ਦੇ ਸ਼ਿਕੰਜੇ 'ਚ ਬੜੀ ਸਖਤੀ ਨਾਲ ਲਿਆ ਜਾਊਗਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ ਐੱਸ ਐੱਚ ਓ ਜਗਦੇਵ ਸਿੰਘ, ਜਿਨ੍ਹਾਂ ਨੇ ਕਿਹਾ ਕਿ ਇੱਕੋ ਹੀ ਸੁਨੇਹਾ ਉਹਨਾਂ ਟਰੈਵਲ ਏਜੰਟਾਂ ਨੂੰ ਜੋ ਧੋਖੇਬਾਜ਼ੀ ਕਰਦੇ ਨੇ, ਜੋ ਲੋਕਾਂ ਦਾ ਪੈਸਾ ਠੱਗਦੇ ਨੇ, ਕਿ ਸੁਧਰ ਜੋ, ਨਹੀਂ ਤਾਂ ਕਾਨੂੰਨ ਦਾ ਸ਼ਿਕੰਜਾ ਤੁਹਾਡੇ ਤੱਕ ਵੀ ਪਹੁੰਚ ਸਕਦਾ ਹੈ। ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਮੋਹਾਲੀ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।